ਉਹਨਾਂ ਵਿੱਚੋਂ ਵੇਖ ਮਗਰ ਥੱਲੇ
ਖਾਲੀ ਪਹਿਲਾਂ ਚੱਕਦੇ ਆ।
ਆ ਸੁਮੂ ਤੇ ਹੈਰੀ ਹੈਰੀ ਦੀ।
ਛੋਟੇ ਛੋਟੇ ਸੀਗੇ, ਛੋਟੇ ਛੋਟੇ ਸੀ।
ਨਬੂ ਕਿਵੇਂ ਖੜੀ?
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ, royal collection and vlogs kotshmir ਉੱਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਨਿੱਕੀ ਸੀ ਪਹਿਲਾਂ ਮੈਂ ਇੱਕ ਕਲਿੱਪ ਐਡ ਕੀਤੀ ਸੀ, ਤਾਂ ਅੱਜ ਸਾਡੀ ਭੈਣ ਆਈ ਸੀਗੇ ਹਨਾ, ਤਾਂ ਛੋਟੀ ਜਿਹੀ ਇੱਕ ਕਲਿੱਪ ਲਈ ਆ। ਮੇਰੇ ਤੋਂ ਇੰਨੀ ਵੀਡੀਓਜ਼ ਨਹੀਂ ਬਣਦੀਆਂ, ਕਿਉਂਕਿ ਇੱਕ ਤਾਂ ਇਹ ਹੁੰਦਾ ਕਿ ਖੁੱਲ੍ਹ ਕੇ ਫੈਮਿਲੀ ਮੈਂਬਰ ਵੀ ਕੈਮਰੇ ਅੱਗੇ ਆਉਣਾ ਚਾਹੁਣ, ਪਰ ਨਹੀਂ ਆਉਂਦਾ ਕੋਈ ਵੀ ਹਨਾ, ਤਾਂ ਉਹ ਚੀਜ਼ ਗਲਤ ਵੀ ਹੋ ਜਾਂਦੀ ਆ। ਤੇ ਇੱਥੇ ਸੀਗਾ ਜੀ ਸ਼ਾਮ ਦਾ ਟਾਈਮ, ਸ਼ਾਮ ਦਾ ਨਹੀਂ ਰਾਤ ਦਾ। ਸਾਰੇ ਬੱਚੇ ਲੱਗ ਗਏ ਤਾਸ਼ ਖੇਡਣ ਤੇ ਰਾਤ ਦੇ ਸਾਨੂੰ ਵੱਜ ਗਏ ਸੀ ਗਿਆਰਾਂ। ਜਦੋਂ ਤੱਕ ਤਾਸ਼ ਖੇਡਣਾ ਬੰਦ ਹੋਇਆ, ਕੰਮ ਕਰਕੇ ਰੋਟੀ ਖਾ ਕੇ ਅਸੀਂ ਸਾਰੇ ਬੈਠ ਗਏ ਸੀ। ਬਹੁਤ ਜ਼ਿਆਦਾ ਇੰਜੋਏ ਵੀ ਕੀਤਾ। ਅਰਨ ਕਾ ਜਮਾ ਵੀ ਕਹਿੰਦਾ ਮੇਰੇ ਤਾਂ ਮੂੰਹ ਨਾ ਦਿਖਾਓ, ਮਾਮੀ ਜੀ ਨੇ ਨੀਵੀਂ ਪਾ ਲਈ। ਟਾਈਮ ਦੇਖੋ ਨਾ ਵੀ ਨੌ ਸਾਢੇ ਨੌ ਹੋ ਗਏ। ਜਸ਼ਨ ਪਤਾ ਨਹੀਂ ਕੀ ਕਹਿ ਰਿਹਾ। ਇਹਨਾਂ ਦੀਆਂ ਗੱਲਾਂ ਬਾਤਾਂ, ਇੱਕ ਦੂਜੇ ਨਾਲ ਲੜਨਾ, ਮਿੰਟ ਦੇ ਵਿੱਚ ਇਕੱਠੇ ਹੋ ਜਾਣਾ। ਅਮਰੀਨ ਹਾਂਜੀ, ਸਾਰੇ ਵਿਊਅਰਸ ਨੂੰ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ। ਜਦੋਂ ਹਰਨ ਕੈਮਰੇ ਕੰਨੀ ਝਾਕਦਾ ਸੀ ਫੇਰ ਨੀਵੀਂ ਪਾ ਲੈਂਦਾ ਸੀਗਾ। ਤੇ ਐਵੇਂ ਗੱਲਾਂ ਬਾਤਾਂ ਤੁਹਾਨੂੰ ਸੁਣਾਵਾਂਗੇ ਵੀ ਕੀ ਕਹਿੰਦੇ ਆ ਬੱਚੇ ਹਨਾ।
ਬਾਰੀ ਮੇਰੀ ਹੈ। ਸਾਡੇ ਕੋਲ ਤਾਂ ਕੁਝ ਨਹੀਂ ਹੈਗਾ ਬਈ ਯਾਰ।
ਅੱਛਾ।
ਨਹੀਂ ਪੁੱਤ, ਮੈਂ ਫੇਸ ਨਹੀਂ ਲੈਣਾ ਕਿਸੇ ਦਾ ਵੀ।
ਲੈ ਯਾਰ, ਇਹਨਾਂ
ਨਹੀਂ ਨਹੀਂ, ਫੇਸ ਫੇਸ ਨਹੀਂ ਆਉਂਦਾ
ਕਿਸੇ ਦਾ ਨਹੀਂ ਹੈਗਾ।
ਇਹੀ ਇੱਛਾ ਪੂਰੀ ਕਰ ਗਏ।
ਕਿਸੇ ਦਾ ਫੇਸ ਨਹੀਂ।
ਦਸ ਤਿੰਨ ਤੇਰਾਂ ਕਰਦੇ।
ਉਹ ਬਸ।
ਵਾਹ ਓਏ, ਆਹੀ ਕਰਦਾ ਸੀਗਾ ਬਸ।
ਰੱਖ ਦੇ ਉੱਤੇ।
ਉਹ ਬਸ।
ਚਲੋ ਚਾਚਾ ਜੀ, ਇੱਕ ਅੱਧਾ ਹੋਰ ਰਿਸਕ ਲੈ ਕੇ ਦੇਖ ਲਓ।
ਦੇਖ ਲਗੇ ਫਿਰ।
ਰਿਸਕੀ।
ਚੱਕ ਦੇ ਮਾਮਾ, ਲੈ ਲੈ ਰਿਸਕ।
ਲੈ ਯਾਰ, ਇੱਕ ਨੰਬਰ ਤਾਂ ਹੋਰ ਆ ਗਿਆ, ਚੱਕ।
ਕਰ ਦੇ ਓਏ।
ਮੈਂ ਕੀ ਕਰਦਾ ਇਹਦਾ ਯਾਰ, ਹੁਣ ਪਿਛਲੀ ਵਾਰੀ ਮੈਨੂੰ ਮਿਲ ਗਿਆ।
ਕਰ ਦੇ ਸੀ ਲਵਾ ਤੂੰ। ਜਾ ਓਏ।
ਛੇ।
ਤੇਰੇ ਕੋਲ ਉਹ ਸੀ ਦਾ ਸੀਗੀ, ਮੰਗੀ ਦਾ ਸੀ ਉਹ ਵੀ ਜਿਹੜੀ ਆ।
ਕੀ ਕਰਾਂ ਮੈਂ ਇਹਦਾ?
ਦੇ ਦੇ ਮੌਕਾ,
ਚੱਕ ਨਹੀਂ ਸਕਦਾ ਇਹ।
ਦੇ ਦੇ ਮੌਕਾ। ਕਿਉਂ ਮਾਮਾ?
ਦੇ ਦੇ ਦੇ।
ਨਾ ਯਾਰ, ਕੀ ਦੇਣੇ ਮੌਕੇ।
ਕਰ ਲਾ, ਕਰ ਲਾ।
ਜਾ ਓਏ। ਨੰਬਰ ਹੀ ਦੇ ਦੇ।
ਫੇਰ ਚੱਕ ਲਈ।
ਛੇ।
ਇਹ ਰਹਿ ਗਿਆ ਆਪਣਾ ਨੌ ਤਿੰਨ ਬਾਰਾਂ।
ਰੌਲਾ ਨਹੀਂ ਪਾਉਣਾ।
ਬਾਰਾਂ ਬਾਰਾਂ।
ਹੈ ਨਹੀਂ ਇਹ ਬੇਗਮ ਆਪਣੇ ਪਹੁੰਚ ਤੋਂ ਬਾਹਰ ਹੈ।
ਹੂੰ।
ਪਰ ਨਹੀਂ ਤਾਂ ਫੁੱਫੜ ਨੂੰ ਸੱਦਣਾ ਪਊ।
ਲਾ ਲਾ ਫੋਨ ਓਏ।
ਮੈਂ ਲਾ ਕੇ ਜਾਵਾਂ,
ਪਰਮਜੀਤ ਫੁੱਫੜ ਨੂੰ ਭੇਜਦਾ ਮੈਂ ਕਾਲਾ ਦੀ ਫੋਟੋ, ਉਹ ਵੀ ਦੱਸ
ਬਰਾੜ ਸਾਹਿਬ ਨੂੰ।
ਮੈਂ ਲਾ ਕੇ ਜਾਵਾਂ ਤੈਨੂੰ ਬਾਲੀ ਕਾਲੀ ਨੀ ਫੁੱਫੜ ਦੀ।
ਦੂ।
ਛੱਡ ਦੋ।
ਚੱਲ ਬਈ।
ਚੱਲ ਯਾਰ ਮਾਮਾ, ਉਹ ਵੈਰੀ ਗੁੱਡ।
ਜਸ਼ਨ ਕਹਿੰਦਾ ਉਹ ਫੱਫੜ ਮੇਰਾ ਵਿਚੋਲਾ ਬਣੂ।
ਜਸ਼ਨ ਨੂੰ ਮੈਂ ਆਹੀ ਝਾਕ, ਜਸ਼ਨ ਨੂੰ ਆਹੀ ਝਾਕ
ਜਸ਼ਨ। ਓਏ।
ਬਾਈ ਮੇਰੇ ਕੋਲ ਕੁਝ ਨਹੀਂ ਹੈਗਾ।
ਫੁੱਫੜ ਵਿਚੋਲਾ।
ਓਏ।
ਚੱਲ ਨਹੀਂ, ਮੇਰਾ ਪੱਤਾ ਤਿਆਰ ਪਿਆ।
ਓਏ।
ਕਰ ਕਰ ਨਹੀਂ ਸਕਦਾ ਮੈਂ ਕੁਝ।
ਆਏ।
ਦੀ ਫੋਟੋ ਕੱਢ ਵਿੱਚ।
ਕੀ ਕਰਤਾ?
ਇਹ ਕਿਵੇਂ ਬਾਈ, ਕੀ ਕਰਤਾ? ਆਏ ਥਾਪ ਦੇਖ ਲਓ ਅਗਲੇ ਨੂੰ।
ਜਾ ਓਏ, ਕੁਸਤਾ ਕਰ ਦਿੰਦਾ।
ਮੈਂ ਕੀ ਕਰ ਦਿੱਤਾ ਯਾਰ?
ਓਏ ਯਾਰ, ਬਥੇਰਾ ਸੀਗਾ।
ਅੱਛਾ,
ਤਾਂ ਦੇ ਵਿੱਚ ਹੀ।
ਘੈਂਟ ਆ ਯਾਰ, ਆਹ ਫੋਟੋ ਬਾਲੀ ਘੈਂਟ ਆਈ ਇਹਨਾਂ ਦੀ।
ਕੀ ਕਵਾਂ ਹੁਣ ਮੈਂ?
ਬਾਹਮਣ ਮੈਨੂੰ ਫਾਈਟਰ ਫੜ ਕੇ। ਮਾਮਾ ਕਰਦੇ ਕੁਛ।
ਜਾ ਓਏ।
ਲੈ ਆ ਫਿਰ ਦਸ ਨੰਬਰ ਚੱਕ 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 ਚੱਕ, ਦਸ ਚੱਕ।
ਨੰਬਰ ਦਸ ਰੜਕੀ ਜਾਂਦੇ।
ਮੈਂ ਨੰਬਰ ਬਹੁਤ ਬਹੁਤ ਨੰਬਰ ਆ ਮੇਰੇ ਕੋਲੇ ਹੁਣ ਵੀ।
ਮਾੜੀ ਹੋ ਗਈ ਓਏ। ਬਾਈ ਮੰਨ ਗਏ।
ਬਾਜੀ ਮੰਨ ਗਏ ਬਾਈ ਯਾਰ, ਅਸੀਂ ਤਾਂ ਨੰਬਰ ਤਾਂ ਹੈ ਨਹੀਂ ਸਾਡੇ ਕੋਲ।
ਮੰਨ ਗਏ।
ਮੰਨ ਗਏ।
ਦੂਜੀ ਲਾਉਣੇ ਆ, ਕੋਈ ਨਹੀਂ। ਪੱਤੇ ਨਹੀਂ ਆਇਆ ਸਾਡੇ ਕੋਲ
ਭਾਬੀ ਭਾਬੀ।
ਚੱਕੋ
ਕੋਈ।
ਗੱਲ ਜੀ ਨਹੀਂ ਬਣੀ।
ਹੁੰਦੀ ਜਗ੍ਹਾ ਮੇਰੇ ਕੋਲੇ ਕੀ ਸੀ?
ਅੱਗੇ ਰਾਜੀ ਬਣਾਈ ਜਸ਼ਨ।
ਸਾਡੀ ਬੇਗੀ।
ਬੈਗੀ ਦਾ ਹੀ ਕੰਮ ਆ ਸਾਰਾ।
ਫਿਰ ਨਾਲ ਭਾਬੀ ਵੀ ਹੈ।
ਇਹ ਤਾਂ ਇਹ ਤਾਂ ਕਿ ਪਹਿਲਾਂ ਹੀ ਪਤਾ ਵੀ ਜੇ ਤਾਸ਼ ਖੇਡਦੇ ਤਾਂ ਉਧਰ ਹੈ।
ਹਾਂ, ਮਾਸੀ ਇੱਧਰ ਆ, ਨਾਨੀ ਇੱਧਰ ਆ।
ਚੱਲ ਬਈ ਛੱਟ।
ਜਦੋਂ
ਹੂੰ, ਹਾਂ।
ਹੈ ਜੋਤ।
ਹਾਂ।
ਦੋ ਲੰਘ ਇੱਕ ਦੋ।
ਇੱਕ ਮਿੰਟ ਮੰਮੀ, ਇੱਕ ਮਿੰਟ। ਹਾਂਜੀ।
ਭਾਬੀ, ਉਹ ਤਾਂ ਬੜੀ ਔਖੀ ਹੁੰਦੀ ਆ, ਉਹ ਤਾਂ ਜਵਾਕਾਂ ਨੂੰ ਖੇਡਣੀ ਆਉਂਦੀ ਆ।
ਹਾਂਜੀ।
ਮੈਂ ਤਾਂ ਆਹ ਦੇਣਾ ਸੀ, ਮੈਂ ਕਿਤੇ ਵੀਡੀਓ ਕਾਲ ਕੀਤੀ ਆ।
ਮੈਂ ਘਰ ਹੀ ਲੁੱਟਣਾ, ਤੁਸੀਂ ਡਾਕੂ ਹੀ ਬਣੋ ਵੱਡੇ ਹੋ ਗਏ।
ਹਾਂ।
ਕਿਵੇਂ?
ਮੈਂ ਕਿਤੇ ਵੀਡੀਓ ਕਾਲ ਕੀਤੀ ਆ।
ਨਾ,
ਕਰ ਦੂੰ ਤਾਂ ਦੂਜੇ
ਲਿਆ ਸੀ।
ਉਹਨੇ ਹੈੱਡਫੋਨ ਲਾ ਲਏ।
ਪੱਤੇ ਪਏ ਆ, ਖਰਾਬ ਪਏ ਨੇ ਪਲਾਸਟਿਕ ਦੇ।
ਉਹ ਤਾਂ ਜਵਾਕੜੀ ਨਾਲ ਗੱਲ ਕਰਦੇ ਅੱਜ।
ਹੈੱਡਫੋਨ ਲਾਇਆ।
ਕੱਲ ਨੂੰ ਚੱਲੀਏ ਨਾ ਆਪਾਂ।
ਓਏ ਦੇ
ਰਾਮ ਛੱਡ ਨੂੰ ਮੈਂ ਲਾਉਣਾ।
ਹੈੱਡਫੋਨ ਲਾਏ ਆ। ਪੌਣੇ ਦਸ।
ਤਾਸ਼ ਖੇਡਦੇ ਸੀ।
ਵੀਡੀਓ ਕਾਲ
ਬਾਈ ਤੇਰੀ ਵਾਰੀ ਆ ਤਾਂ।
ਹਾਂ।
ਆ ਸਾਈਡ ਤੇ ਕਰ ਓਏ, ਉੱਥੇ ਕਰ। ਆ ਵੀ ਕਰ ਦੇ ਇੱਧਰ, ਉਹ ਇੱਧਰ ਕਰ ਦੇ, ਇੱਥੇ
ਹਾਂ। ਆ ਇੱਥੇ
ਬੰਦ ਕਰੋ ਬਾਈ।
ਕਰ ਦੇ ਜੋਤ।
ਰੱਖ
ਆਹ ਤਾਂ ਖਾਵਾਂਗੇ।
ਹਾਂ, ਜਸ਼ਨ ਇੱਥੇ ਕਰ ਦੇ।
ਯਾਰ, ਇੱਕ ਮਿੰਟ ਲਾ ਹੈਗੇ। ਅਸੀਂ ਤਾਸ਼ ਖੇਡਦੇ ਆ, ਇੱਧਰ ਹੀ ਦੇਖਦੇ ਆ।
ਦਸ ਪੱਕੇ ਕਰਤੇ ਬਾਈ, ਚਲੋ।
ਹੂੰ।
ਅਮਨੀ ਨੋ।
ਮੈਂ ਕੋਈ ਨਹੀਂ ਕੀਤਾ, ਮੇਰੇ ਕੋਲ ਹੱਥ ਵੀ ਨਹੀਂ ਪਹੁੰਚਦਾ।
ਅਸੀਂ ਇੱਧਰ ਰਾਜੋ ਮੈਂ।
ਨੋ।
ਮੇਰਾ ਹੱਥ ਵੀ ਨਹੀਂ ਪਹੁੰਚਦਾ।
ਹੂੰ।
ਜੋਤ ਦਾ ਹੱਥ ਬਹੁਤ ਵੱਡਾ।
ਨਹੀਂ ਵੀ ਪਾਮਾ ਖੇਡਦੇ।
ਰੇਤੂ ਹੀ ਮਾਰੂ
ਮੈਂ ਦਸ ਨੂੰ ਤੋੜ ਸਕਦਾ ਨਾ?
ਹੈ?
ਦਸ ਤੋੜ ਸਕਦਾ,
ਆਇਡੈਂਟੀ ਆ।
ਦਸ ਚੱਕ ਕੇ ਲੈ ਜਾਓ, ਤੋੜ ਸਕਦੇ ਹੋ।
ਹਾਂਜੀ, ਕਿਵੇਂ ਭਾਈ?
ਵੱਧ ਬੰਨ ਸਕਦਾ,
ਵੱਧ ਕਿਵੇਂ ਬੰਨ ਸਕਦੇ ਹੋ? ਪੱਕੇ ਦਾ ਦੂਰੇ ਦਾ ਕਰਤੇ, ਹੁਣ ਕਿਵੇਂ ਕਰ ਦੋਗੇ ਇਹਨਾਂ 'ਚ?
ਓਏ ਹੌਲੀ ਹੌਲੀ ਬੱਚਿਓ, ਹੌਲੀ।
ਹਾਂ, ਸਾਰੇ ਮੈਂ ਜਾ ਵੜੇ, ਨਾਨੜੀ ਆ ਗਏ।
ਹੋਰ
ਦੂਰੇ ਨਹੀਂ ਟੁੱਟਦੇ।
ਕਿੱਥੇ ਬੈਠੇ ਆ? ਲੋਕੇਸ਼ਨ ਤੂੰ ਗੈਸ ਕਰ, ਕਿਸੇ ਨੇ ਨਹੀਂ ਬੋਲਣਾ ਹੁਣ ਤੁਹਾਡੇ ਚੋਂ।
ਹਾਂ, ਘੰਟਾ ਕੁ ਘੰਟਾ।
ਕੀ ਕਹਿੰਦਾ, ਤੈਨੂੰ ਕਿਵੇਂ ਪਤਾ ਲੱਗ ਗਿਆ?
ਉੱਪਰ ਫੋਟੋ ਦਿੰਦੀ ਹੈ।
ਉਧਰ ਮਾਮੀ ਮਾਮੇ ਨਾਲ
ਪਿੱਛੇ ਫੋਟੋ ਦੇ ਦੀ ਪਹਿਲਾਂ ਤੇ
ਮਾਮੀ ਮਾਮੀ ਨੂੰ ਕੱਢੀ ਜਾਂਦੀ। ਮਾਮਾ ਮਾਮਾ ਖੇਡਣੀ ਭੁੱਲ ਗਿਆ।
ਚਲੋ ਚਾਚਾ ਜੀ।
ਬਈ ਮੈਂ ਇਹਨੂੰ ਬੰਨ ਸਕਦਾ ਯਾਰ,
ਬਾਈ ਕਿਵੇਂ ਬੰਨ ਸਕਦੇ ਹੋ ਦੂਰੇ ਯਾਰ? ਇਹਦੇ 'ਚ ਕੀ ਬੰਨ ਦੋਗੇ? ਆ ਜੋਤੀ ਤੋਂ ਪੁੱਛ ਲਓ।
ਕੀ ਚੀਜ਼ ਆ?
ਇਹਨੂੰ ਮੈਂ ਵਧਾ ਸਕਦਾ,
ਕਹਿੰਦਾ ਇਹਦੇ ਤੇ ਮੈਂ ਬੰਨ ਸਕਦਾ, ਇਹਨੂੰ ਤੇਰਾਂ ਕਰ ਸਕਦਾ। ਲੈ
ਨਹੀਂ,
ਵਧਾ ਨਹੀਂ ਸਕਦਾ ਦੂਰਾ।
ਦੂਰੇ ਬੰਨੇ ਹੋਏ ਆ ਬਾਈ ਯਾਰ, ਚਿਹਰੇ ਨੂੰ ਕਰ ਸਕਦੇ ਆ।
ਆ ਚਾਰਜਰ ਲਾ ਦੋ ਨਾ।
ਮਾਮੀ ਮਾਮੇ ਨੂੰ ਖੜਾਈ ਜਾਂਦੀ ਹੈ ਨਾ।
ਮਾਮੇ ਮਾਮੇ ਨੂੰ ਕਢਾਈ ਜਾਂਦੀ ਹੈ।
ਆ ਪੱਤੇ ਹੁਣ ਲੱਗੇ ਹੋਏ ਆ।
ਸੀਬ ਇੱਧਰ ਅਸੀਂ ਦੋ ਖੇਡੀ ਜਾਂਦੇ ਆ।
ਚੱਕੇ ਹੋਏ ਆ।
ਮੈਂ ਵੀ ਭੁੱਲ ਗਿਆ ਸੀਗਾ ਖੇਡਣੀ।
ਸਾਨੂੰ ਖੇਡਣਾ ਹੀ ਨਹੀਂ ਆਉਂਦਾ, ਸਾਨੂੰ ਖੇਡਣਾ ਹੀ ਨਹੀਂ ਆਉਂਦਾ।
ਚੱਕ ਯਾਰ
ਬਈ ਤੂੰ ਭੁੱਲ ਗਿਆ, ਮੈਂ ਤਾਂ ਫਿਰ ਗਲਤੀ ਕੀ ਰਹਿ ਗਈ।
ਕੀ ਰੌਲਾ ਪਾਈ ਜਾਂਦੇ ਹੋ?
ਮੈਨੂੰ ਨਹੀਂ ਆਉਂਦੀ ਬਾਰਾ ਖੇਡਣੀ।
ਕੀ ਹੋ ਗਿਆ?
ਬਈ ਹੁਣ ਹੁਣ
ਮੈਂ ਦੇਖ ਰਹੀ।
ਆਵਰੇ ਚੀਜ਼ ਡਿੱਗ ਪਈ ਕੋਈ।
ਹੁਣ ਤਾਂ ਸਾਹਿਬ ਨੂੰ ਤਾਂ ਐ ਹੋ ਗਿਆ ਵੀ ਉਧਰ ਤਾਂ ਮਾਮੀ ਮਾਮੇ ਨੂੰ ਖੜਾਈ ਜਾਂਦੀ।
ਅਮਰੀਨਾ
ਇੱਥੇ ਬਹਿ ਜਾ, ਸੋਹਣੀ ਲੱਗੇਗੀ ਇੱਥੇ ਟੇਬਲ ਤੇ ਕੋਈ ਨਹੀਂ।
ਨਾ।
ਇੱਧਰ ਵੇਖ
ਟੈਣੇ ਨੈਣੇ ਟੈਣੇ ਨੈਣੇ।
ਤਾਂ ਇਹਨਾਂ ਨਾ
ਗਿਣ ਕੇ ਦੱਸ ਦੋ ਯਾਰ ਕਿੰਨੇ ਜਾਣੇ ਆ। ਦੋ, ਤਿੰਨ,
ਹੈ।
ਆ ਦੁੱਕੀ ਚੱਕ ਲਈ ਬਾਈ ਯਾਰ।
ਚਾਰ, ਪੰਜ, ਛੇ, ਸੱਤ।
ਮਾਸੀ ਨਹੀਂ ਆਏ।
ਹਾਂ, ਇੱਧਰ ਮੰਤਰੀ ਸਾਹਿਬ,
ਦੁੱਕੀ ਦੀ
ਕਹਿੰਦਾ ਮੈਂ ਤਾਂ ਕੁਛ ਨਹੀਂ, ਮੈਂ ਤਾਂ ਕੁਛ ਨਹੀਂ ਕਿਹਾ।
ਨੇਤਾ ਜੀ ਆਪਣੇ।
ਬਾਈ ਜੋਤ, ਚਲੋ ਜੀ।
ਪਰਾਂ ਨੂੰ ਮੂੰਹ ਕਰਕੇ ਆਈ ਨੂੰ ਕਰਕੇ ਤਾਂ ਦਿਖਾਈ ਜਾਂਦਾ ਤੂੰ ਆਪ, ਮੈਂ ਤਾਂ ਦੇਖੀ ਨਹੀਂ।
ਤੂੰ ਕੀ ਚੱਲਿਆ?
ਮੈਂ ਦੁੱਕੀ ਲੈ ਗਏ ਯਾਰ, ਚਾਚੇ ਜੀ ਨੂੰ ਦੁੱਕੀ ਸਿੱਟੀ ਸੀਗੀ।
ਅੱਛਾ, ਹੁਣ ਮੈਨੂੰ ਚੱਲਣਾ ਪਊ ਯਾਰ।
ਆ ਦੁੱਕੀ ਚਕਾਤੀ ਯਾਰ ਇਹਨੂੰ।
ਉਹ ਦੁੱਕੀ, ਇਹ ਦੁੱਕੀ ਦੁੱਕੀ ਚੱਕਣ ਵਾਲੀ ਆ,
ਉਹ ਦੁੱਕੀ ਨੰਬਰੀ ਸੀ।
ਇਹ ਦੁੱਕੀਆਂ ਚੱਕਣ ਵਾਲੀ ਆ।
ਨੰਬਰੀ ਦਾ ਜੋਤੀ ਕੋਲੇ ਆ।
ਹੋਰ
ਨਾ ਬਣ ਰੌਕਸਟਾਰ, ਨਾ ਬਣ ਰੌਕਸਟਾਰ।
ਹੈ
ਲੈ ਫਿਰ ਹੁਣ ਮੈਂ ਦਸ ਨੰਬਰ ਤੋਂ ਮੈਂ ਲੈ ਕੇ
ਚੱਲ ਆ ਨਾ।
ਸਮਝ ਨਹੀਂ ਆਉਂਦੀ ਤੇਰੀ।
ਜਾਊਂ।
ਕਹਿੰਦੀ
ਇਹਨੇ ਕਿੱਥੋਂ ਸਿੱਖੀ ਇਹਨਾਂ ਨੇ ਖੇਡਣੀ?
ਇਹ ਚ ਨੰਬਰ ਤਾਂ ਹੈ ਨਹੀਂ ਹੈ ਨਾ,
ਇਹਨਾਂ ਨੇ
ਅਸੀਂ ਦੇਖ ਦੇਖ ਕੇ, ਅਸੀਂ ਵੀ ਦੇਖ ਦੇਖ ਕੇ ਸਿੱਖਿਆ।
ਛੇ ਨੰਬਰ ਹੈ ਇਹਦੇ ਚ।
ਇਹ ਆ ਆ ਤੈਨੂੰ ਭਲੇ ਮਾਨਸ ਲੱਗਦੇ ਆ?
ਫੁੱਫੜ ਵਰਗੇ ਖੇਡਦੇ ਹੁੰਦੇ ਸੀਗੇ।
ਇੱਧਰ ਵੇਖ ਲੈ, ਭਲਾ ਮਾਨਸ ਲੱਗਦਾ
ਮੇਰੀ ਵਾਰੀ ਆ ਗਈ ਨਾ।
ਜਸ਼ਨ ਪੰਗਾ ਲੈਣਾ ਓਏ।
ਕਿੰਨਾ ਸ਼ਰੀਫ ਬੱਚਾ।
ਆ ਵੀ, ਭਲਾ ਮਾਨਸ ਲੱਗਦਾ ਆ ਬਠਿੰਡੇ ਵਾਲੀ ਬਿੱਲੀ।
ਨਹੀਂ, ਕੋਈ ਪੰਗਾ ਨਹੀਂ ਲੈਣਾ, ਰਿਸਕ ਜਮਾ ਨਾ ਲੈ। ਹੈ ਸ਼ੁਰੂ ਦੀ ਗੇਮ ਹੈ, ਐਂਡ ਤੇ ਰਿਸਕ ਲਵਾਂਗੇ। ਹੁਣ ਕਿਹੜਾ ਜੋ ਦਿਲ ਕਰਦਾ ਉਹ ਕਰਦੇ।
ਉਹ ਮਾਮੀ ਵਲੌਗ ਬਣਾਉਣ ਚ ਬਿਜੀ।
ਕਿਤੇ ਮੈਨੂੰ ਤਾਂ ਦੱਸ।
ਉਹ ਉਹਦੇ ਮਾਮੀ ਦੇ ਵਲੌਗ ਚੱਲੀ।
ਇੱਕ ਵਾਰੀ ਪੱਤਾ ਡਿੱਗ ਪਿਆ, ਡਿੱਗ ਪਿਆ ਤਾਸ਼ ਦਾ।
ਆਹੋ, ਇੱਕ ਇੱਕ ਵਾਰੀ ਜਿਹੜਾ ਹੁਣ ਤੀਰ ਨਿਕਲ ਜੇ ਦੁਬਾਰਾ ਥੋੜੀ ਆਉਂਦਾ ਹੁੰਦਾ।
ਆ ਲੋ, ਚਾਰ ਤੇ ਡਿੱਗ ਪਏ ਮੇਰੇ ਤਾਂ।
ਮੈਂ ਮੈਂ ਪੱਤਾ ਦੁਬਾਰਾ ਸਿੱਟੂੰਗਾ, ਆ ਚੱਕ।
ਚਾਰ ਤਿੰਨ ਨੰਬਰ ਹੀ ਹੈਗੇ। ਲੈ ਬਾਈ ਯਾਰ, ਆ ਆ ਗੱਲ ਨੀ ਕੋਈ ਆ ਖਰਨਾ ਖੇਡੋ ਯਾਰ, ਹੋਰ ਦਾ ਕੀ ਯਾਰ ਬਾਈ ਯਾਰ, ਕੋਈ ਨਿਆਰਾ ਯਾਰ ਗੇਮ 'ਚ ਯਾਰ।
ਬਾਈ ਨਹੀਂ
ਬਾਈ ਕੋਈ ਫਾਇਦਾ ਵੀ ਹੋਵੇ ਗੇਮ 'ਚ ਖੇਡਣ ਦਾ, ਜਿਹੜਾ ਇੱਕ ਵਾਰੀ ਪੱਤਾ ਡਿੱਗ ਪਿਆ, ਡਿੱਗ ਪਿਆ ਯਾਰ, ਕੋਈ ਨਿਆਰਾ ਹੈਗਾ।
ਅਮਰੀਨ ਦੁੱਧ ਕੋਲੇ ਜਾਈ, ਦੁੱਧ ਬੰਦ ਕਰਕੇ ਆ।
ਕੋਈ ਨਾ, ਇੱਕ ਹੋਰ ਲਾ ਲਈ ਮੈਚ।
ਇਹਦਾ ਖਰਾਬ ਕਰਦੇ
ਅਸੀਂ ਤਾਂ ਕੋਈ ਮੈਚ ਨਹੀਂ ਲਾਉਣਾ ਯਾਰ, ਕੀ ਫਾਇਦਾ ਫਿਰ ਯਾਰ।
ਆ ਵੇਖ ਲੈ ਹੁਣ ਜਮਾ ਹਰਮਨ ਸ਼ੋਅ ਕਰਕੇ ਖੇਡ ਕੇ ਜਮਾ।
ਜਿਹੜੇ ਰੂਲਸ ਐਂਡ ਰੈਗੂਲੇਸ਼ਨ ਆ ਉਹਦੇ ਨਾਲ ਤਾਂ ਖੇਡਦੇ ਨਹੀਂਗੇ।
ਚੱਲ
ਹੁਣ ਤਾਂ ਬਾਈ ਸ਼ੋਅ ਕਰਕੇ ਖੇਡ ਲਓ, ਅਸੀਂ ਸ਼ੋਅ ਕਰਕੇ ਖੇਡ ਲੈਨੇ, ਗੱਲ ਤਾਂ ਕੀ ਹੈ।
ਉਹ ਤੁਹਾਡੀ ਆ ਗਈ ਓਏ।
ਨਹੀਂ ਫੇਰ ਬਾਈ ਮੇਰੀ ਗੱਲ ਸੁਣੋ, ਹੁਣ ਆਪ ਦਾ ਜਮਾ ਯਾਰ ਕੀ ਹੁਣ ਯਾਰ ਕੋਈ ਖੇਡਣਗਾ ਕੋਈ ਜਾਂ ਫਿਰ ਸਹੀ ਖੇਡੋ ਯਾਰ।
ਚੱਲ ਫਿਰ ਤੋਂ ਲਾ ਲਾ, ਫਿਰ ਤੋਂ ਲਾ ਲਾ ਮੈਚ।
ਫੇਰ ਤੂੰ ਕੀ ਲਾ ਲਈ ਯਾਰ, ਅਸੀਂ ਤਾਂ ਆਪਦੇ ਨੰਬਰ ਇਕੱਠੇ ਕਰੀ ਬੈਠੇ ਸੀ ਵੀ ਹੁਣ ਲੈ ਕੇ ਜਾਵਾਂਗੇ, ਹੁਣ ਲੈ ਵੀ ਦੇਖ ਲਓ। ਆਹ ਵਾਰੀ ਤਾਂ ਤੁਹਾਡੇ ਵਾਰੀ ਇੱਕ ਪੱਤਾ ਡਿੱਗ ਪਿਆ ਤਾਂ ਉਹਦੀ ਵੀ ਆਏ ਆ, ਇੱਥੇ ਰੱਖੋ ਰੱਖੋ।
ਸਾਡੀ ਹੁਣ ਸੀਪ ਲੱਗਣੀ ਸੀ।
ਅਸੀਂ ਤਾਂ ਸੀਪ ਲਾਉਣੀ ਸੀ ਹੁਣ।
ਜਾਓ।
ਅੱਜ ਤਾਂ ਸੀ ਪੱਕੀ ਲਾਉਣੀ ਸੀ ਉਹਨੇ।
ਬੇਗੀ ਦੇ ਸੀਪ ਲਾਉਣੀ ਸੀ।
ਬਾਈ ਆ ਵੇਖ।
ਹਾਂਜੀ, ਇਹ ਹੈਗਾ ਨੈਕਸਟ ਡੇ ਦਾ ਬਲੌਗ। ਅਸੀਂ ਗਏ ਸੀਗੇ ਤਲਵੰਡੀ ਸਾਬੋ ਬੱਚਿਆਂ ਦੇ ਨਾਲ। ਹਾਂ, ਅਮਰੀ ਮਹਿਰੀਨ ਆਦੇ ਪਾਪਾ ਦੇ ਨਾਲ ਕਰ ਰਹੀ ਹੈ ਸ਼ਾਪਿੰਗ। ਮੈਂ ਥੋੜ੍ਹੀ ਜਿਹੀ ਵੀਡੀਓ ਬਣਾਈ ਸੀਗੀ, ਪਾਪਾ ਨਾਲ ਭੂਆ ਨਾਲ ਚੀਜ਼ਾਂ ਲੈ ਰਹੀ ਸੀ ਹਨਾ। ਤੇ
Two responsive.
ਕਾਫੀ ਚੀਜ਼ਾਂ ਨੇ ਵੇਖੀਆਂ, ਪਰ ਚੀਜ਼ਾਂ ਉਹੀ ਲਈਆਂ ਜੋ ਮਤਲਬ ਦੀਆਂ ਸੀ। ਬੇਫਾਲਤੂ ਇੱਕ ਵੀ ਚੀਜ਼ ਸਿਲੈਕਟ ਨਹੀਂ ਕੀਤੀ। ਜਿੱਥੇ ਦੀਦੀ ਨੇ ਕਹਿਤਾ ਇਹ ਨਹੀਂ ਲੈਣੀ, ਇਹਨੇ ਉੱਥੇ ਹੀ ਰੱਖ ਦਿੱਤੀ ਹੈ ਨਾ। ਬੱਚਿਆਂ ਦੇ ਨਾਲ ਗਏ ਸੀ, ਤੁਹਾਨੂੰ ਗੁਰਦੁਆਰਾ ਸਾਹਿਬ ਦੀ ਸੈਰ ਕਰਵਾਉਣੇ ਆ। ਅੱਜ ਮੈਂ ਪ੍ਰੋਪਰ ਕੋਸ਼ਿਸ਼ ਕੀਤੀ ਸੀ ਕਿ ਮੈਂ ਵੀਡੀਓ ਬਣਾ ਸਕਾਂ। ਮੇਨ ਗੁਰਦੁਆਰਾ ਜੀ, ਗੁਰਦੁਆਰਾ ਸ਼੍ਰੀ ਲਿਖਨਸਰ ਸਾਹਿਬ। ਤੇ
ਇੱਕ ਤਾਂ ਆ ਲੈ, ਆ ਲੈ ਚੱਲ, ਆ ਸੋਹਣੀ ਆ। ਹੋਰ ਦੱਸ।
ਇੱਥੇ ਸਰਬਲੋਹ ਦੇ ਭਾਂਡੇ ਬਹੁਤ ਜ਼ਿਆਦਾ ਮਿਲਦੇ ਆ। ਹਰ ਇੱਕ ਦੁਕਾਨ ਦੇ ਉੱਤੋਂ ਤੁਹਾਨੂੰ ਸਰਬਲੋਹ ਦਾ ਜਿਹੜੇ ਬਾਟੇ ਹੈ, ਤਵੇ ਹੈ, ਚਾਹ ਵਾਲੇ ਭਾਂਡੇ ਹੁੰਦੇ ਜਿਹਦੇ 'ਚ ਆਪਾਂ ਚਾਹ ਬਣਾਉਂਦੇ ਜਾਂ ਦੁੱਧ ਬਣਾਉਂਦੇ ਆ, ਛੋਟੀਆਂ ਕੜਾਹੀਆਂ ਹੈ ਨਾ, ਤਕਰੀਬਨ ਹਰ ਇੱਕ ਦੁਕਾਨ ਤੋਂ ਮਿਲ ਜਾਂਦੀਆਂ ਨੇ। ਅਤੇ ਕੋਸ਼ਿਸ਼ ਇਹੀ ਕਰੋ ਕਿ ਤੁਸੀਂ ਸਰਬਲੋਹ ਦੇ ਬਰਤਨ ਘਰੇ ਵਰਤਣ ਲੱਗੇ ਥੋੜ੍ਹੇ ਥੋੜ੍ਹੇ ਹੈ ਨਾ।
ਉਹ ਵਧਾਈ ਜਾਂਦੇ ਜੀ ਹੌਲੀ ਹੌਲੀ। ਹੁਣ ਹੈਗੇ ਜੀ ਪੰਤਾਲੀ ਤੋਂ ਦੋ ਹਜ਼ਾਰ ਅਠਾਈ ਚ ਅੱਗੇ ਲੈ ਜਾਂਦੇ
ਫੱਟੀ ਹਾਂ।
ਪੰਜਾਬੀ ਮਿਲ ਜਾਂਦੀ ਹੈ ਜੀ। ਪੰਜਾਬੀ ਹੈਗੇ ਮੇਰੇ ਕੋਲ ਬੰਦੇ ਦੋ ਤਿੰਨ, ਪਰਲੇ ਪਾਸੇ ਵੀ ਦੁਕਾਨਾਂ ਮੇਰੇ ਲੱਗੀਆਂ ਹੋਈਆਂ ਸਾਹਮਣੇ। ਇੱਕ ਆਹ ਪਾਸੇ ਬੰਦੇ ਹੈਗੇ ਮੰਨ ਲਓ ਹੁਣ ਵੀ ਆਪਾਂ ਉੱਥੇ ਮੰਨ ਲਓ ਦਸ ਪੰਦਰਾਂ ਦਿਨ ਨਾਲ ਸਿੱਧੀ ਉਹਨਾਂ ਦੀ ਦੁਕਾਨ ਸੀ, ਉੱਥੇ ਦੇ ਕੇ ਕਰਕੇ ਕਰ ਲਿਆ।
ਦਵਾ ਦੋ ਹੁਣ ਮੁੰਡੇ ਨੂੰ, ਕਹਿੰਦੀ ਦਵਾ ਦੋ ਹੁਣ ਕਹਿੰਦੀ ਮੁੰਡੇ ਨੂੰ।
ਸਿਰ ਦੇ ਗਿਆ। ਟਾਈਮ ਬਾਬਾ। ਚਲੋ, ਕੀ ਹੋ ਗਿਆ? ਮੰਮੀ ਕੀ ਦੇਖਣ ਲੱਗ ਗਏ? ਕੀ ਦੇਖਣ ਲੱਗ ਗਏ? ਦੇਖ ਹੋ ਉੱਥੇ ਮੂਰੇ। ਹਾਂ, ਨਹੀਂ, ਉੱਥੋਂ ਕਰਾਉਣ ਲੱਗ ਗਏ ਹੁਣ। ਹਾਂ ਹਾਂਜੀ, ਇਹ ਹੈਗਾ ਮੇਨ ਗੁਰਦੁਆਰਾ ਤਖਤ ਸ਼੍ਰੀ ਦਮਦਮਾ ਸਾਹਿਬ ਦਰਬਾਰ ਸਾਹਿਬ। ਇਹਦੀ ਜਦੋਂ ਆਪਾਂ ਜਾਂਦੇ ਹਾਂ ਤਾਂ ਜਾਂਦੇ ਹੋਏ ਖੱਬੇ ਹੱਥ ਦੇਗ ਕਰਵਾਈ ਜਾਂਦੀ ਆ। ਇੱਥੋਂ ਅਸੀਂ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਫਿਰ ਅੱਗੇ ਗਏ ਸੀ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਦੇ ਲਈ। ਇਸੇ ਸਾਈਡ ਹੀ ਜਾਂਦੇ ਤੁਸੀਂ ਜਿਹੜਾ ਦੇਗ ਕਰਵਾਉਣੀ ਹੋ ਉਹਨੂੰ ਭੇਟ ਕਰਵਾ ਕੇ ਅੱਗੇ ਜਾ ਸਕਦੇ ਹੋ।
ਚਲੋ।
ਜ਼ੋਰਾਵਰ, ਮੰਮੀ, ਗੁਰਪ੍ਰੀਤ ਤੇ ਅਰਨ, ਅਸੀਂ ਸਾਰੇ ਹੀ ਗਏ ਸੀ, ਅਮਰੀਨ, ਮਹਿਰੀਨ। ਇਹ ਹੈਗਾ ਜੀ ਮੇਨ ਦਰਬਾਰ ਸਾਹਿਬ ਦਾ। ਇੱਥੇ ਨਾਲ ਜਿਹੜੇ ਲੋਕਾਂ ਨੂੰ ਜਿਵੇਂ ਕਹਿ ਦਿੰਦੇ ਕਿ ਅਧਰੰਗ ਹੋ ਗਿਆ ਜਾਂ ਕਿਸੇ ਦਾ ਮੂੰਹ ਟੇਢਾ ਹੋ ਗਿਆ, ਲਕਵਾ ਹੋ ਗਿਆ, ਇੱਥੇ ਸ਼ੀਸ਼ਾ ਹੈਗਾ ਜੋ ਅੰਦਰ ਦਰਬਾਰ ਸਾਹਿਬ ਦੇ ਬਿਲਕੁਲ ਨਾਲ ਹੀ ਇੱਥੇ ਰੱਖਿਆ ਹੋਇਆ, ਤਾਂ ਉਹ ਉੱਥੇ ਬਿਠਾ ਕੇ ਉਹਨਾਂ ਨੂੰ ਸ਼ੀਸ਼ਾ ਦਿਖਾਉਂਦੇ ਆ। ਕਿਹਾ ਜਾਂਦਾ ਕਿ ਉਹ ਸ਼ੀਸ਼ਾ ਦੇਖਣ ਦੇ ਨਾਲ ਕਾਫੀ ਜਿਹੜੇ ਲੋਕਾਂ ਦੇ ਮੂੰਹ ਹੁੰਦੇ ਨੇ ਉਹ ਸਿੱਧੇ ਹੋ ਜਾਂਦੇ ਆ, ਹੈ ਨਾ। ਤਾਂ ਇਹ ਹੈਗਾ ਜੀ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਮੰਜੀ ਸਾਹਿਬ। ਜਦੋਂ ਦਰਬਾਰ ਸਾਹਿਬ 'ਚੋਂ ਆਪਾਂ ਮੱਥਾ ਟੇਕ ਕੇ ਬਾਹਰ ਨਿਕਲਦੇ ਹਾਂ ਤਾਂ ਮੇਨ ਗੇਟ ਦਿੱਤਾ ਹੋਇਆ ਨਾਲ ਹੀ ਇੱਥੇ ਵੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੈ। ਅਤੇ ਇੱਥੇ ਇੱਕ ਚੀਜ਼ ਹੁਣ ਇਹ ਹੈ ਜਿਹੜੀ ਨਵੀਂ ਕੀਤੀ ਗਈ ਆ, ਹਰ ਜਿਵੇਂ ਜਿਵੇਂ ਇੱਥੇ ਗੁਰੂ ਸਾਹਿਬ ਆਏ ਅਤੇ ਜੋ ਜੋ ਉਹਨਾਂ ਨੇ ਕੀਤਾ ਉਹਦਾ ਇਤਿਹਾਸ ਲਿਖ ਕੇ ਲਗਾਇਆ ਗਿਆ, ਹੈ ਨਾ। ਜਿਵੇਂ ਇਹਦੇ ਨਾਲ ਇਤਿਹਾਸ ਲਿਖਿਆ ਗਿਆ। ਫਿਰ ਇਹਦਾ ਭਾਈ ਡੱਲ ਦੇ ਕਹਿਣ 'ਤੇ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਸਮੇਤ ਭਾਈ ਡੱਲ ਸਿੰਘ ਜੀ ਦੇ ਨਿਵਾਸ ਸਥਾਨ ਕਿਲ੍ਹੇ ਵਿੱਚ ਜਾਂਦੇ ਨੇ, ਪਰਿਵਾਰ ਸਮੇਤ ਪਾਤਸ਼ਾਹ ਅਤੇ ਸੰਗਤਾਂ ਨੂੰ ਲੰਗਰ ਛਕਾਉਣ ਦੀ ਸੇਵਾ ਕਰਦੇ ਆ। ਨਾਲ ਪਿਕਚਰਾਂ ਬਣਾ ਕੇ ਨਾਲ ਨਾਲ ਉਹਨਾਂ ਦਾ ਇਤਿਹਾਸ ਦਿੱਤਾ ਗਿਆ। ਇਹ ਕਾਫੀ ਲੰਮਾ ਸੀਗਾ ਅਤੇ ਜਿਹੜਾ ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀਗਾ ਅਤੇ ਫਿਰ ਉਹਦਾ ਕਰਕੇ ਪ੍ਰੋਪਰ ਉਨੀ ਵੀਡੀਓ ਤਾਂ ਮੈਂ ਨਹੀਂ ਬਣਾਈ, ਪਰ ਜਿੰਨੀ ਵੀ ਬਣਾਈ ਆ ਉਨੀ ਕੰਪਲੀਟ ਕੀਤੀ ਹੈ ਨਾ। ਕਾਫੀ ਜ਼ਿਆਦਾ ਇਤਿਹਾਸ ਜਿੰਨਾ ਵੀ ਹੈ ਸਾਰਾ ਲਿਖਿਆ ਹੋਇਆ ਇੱਥੇ।
ਕਹਿੰਦੇ ਨੌਵੇਂ ਗੁਰੂ ਜੀ ਨੇ ਦੁਸ਼ਾਲੇ ਨਾਲ ਤੇ ਦਸਵੇਂ ਗੁਰੂ ਜੀ ਨੇ ਢਾਲੇ ਦੇ ਨਾਲ ਜਿਹੜੀ ਸੇਵਾ ਕੀਤੀ ਸੀਗੀ ਮਿੱਟੀ ਕੱਢਣ ਦੀ। ਆਹ ਦੇਖੋ, ਤੁਸੀਂ ਕਰ ਸਕ ਦੇਖ ਸਕਦੇ ਹੋ। ਤਾਂ ਨੈਕਸਟ ਇਹ ਹੈਗਾ ਜੀ ਇੱਧਰਲੀ ਸਾਈਡ ਕਰੀਰ ਨੇ, ਜਿੱਥੇ ਗੁਰੂ ਸਾਹਿਬ ਜੀ ਨੇ ਆਪਦਾ ਘੋੜਾ ਬੰਨਿਆ ਸੀਗਾ। ਤੇ ਆਹ ਗੁਰਦੁਆਰਾ ਹੈਗਾ ਮੇਨ ਦਰਬਾਰ ਸਾਹਿਬ ਤੋਂ ਮੂਹਰੇ ਹੀ ਬਣਿਆ ਹੋਇਆ ਇਹ, ਸੱਜੇ ਹੱਥ ਗੁਰਦੁਆਰਾ ਸ਼੍ਰੀ ਲਿਖਨਸਰ ਸਾਹਿਬ। ਇੱਥੇ ਇਹ ਚੀਜ਼ ਕਹੀ ਜਾਂਦੀ ਹੈ ਕਿ ਬੱਚਿਆਂ ਦੀ ਦੁਬਾਰਾ ਪੈਂਤੀ ਲਿਖਣ ਨਾਲ ਬੱਚਿਆਂ ਦੀ ਜਿਹੜੀ ਪੜ੍ਹਾਈ ਲਿਖਾਈ ਦੇ ਵਿੱਚ ਵਾਧਾ ਹੁੰਦਾ, ਉਹਨਾਂ ਦੇ ਪੜ੍ਹਨ ਲਿਖਣ ਨੂੰ ਮਨ ਕਰਨ ਲੱਗ ਜਾਂਦਾ, ਜਿਨ੍ਹਾਂ ਬੱਚਿਆਂ ਦਾ ਪੜ੍ਹਾਈ ਲਿਖਾਈ ਦੇ ਵਿੱਚ ਮਨ ਨਹੀਂ ਕਰਦਾ।
ਦੋ ਗੁਰਦੁਆਰੇ ਇੱਧਰ ਮਗਰ ਆ, ਤੀਜਾ ਸੀ ਲਿਖਣਸਰ ਸਾਹਿਬ। ਪੰਜ ਗੁਰਦੁਆਰੇ।
ਤਾਂ ਇਹਦੀ ਬੈਕ ਸਾਈਡ ਵੀ ਦੋ ਗੁਰਦੁਆਰਾ ਸਾਹਿਬ ਹੈਗੇ ਆ, ਜਿੱਥੇ ਅਸੀਂ ਨਹੀਂ ਗਏ ਹੈਗੇ। ਅਸੀਂ ਮੇਨ ਬਸ ਇਹ ਤਿੰਨ ਗੁਰਦੁਆਰਾ ਸਾਹਿਬ 'ਚ ਗਏ ਸੀ। ਇੱਥੇ ਦੋ ਗੁਰਦੁਆਰੇ ਬੈਕ ਸਾਈਡ ਨੇ, ਤਾਂ ਪੰਜ ਛੇ ਗੁਰਦੁਆਰੇ ਇਹ ਇੱਕ ਜਗ੍ਹਾ ਦੇ ਉੱਤੇ ਨੇ।
ਤੇ ਮੂੰਹ ਚ ਨਹੀਂ ਪਵਾਈ ਮੈਥੋਂ। ਪਰ ਵੱਡੀ ਕੁੜੀ ਦੇ ਮੂੰਹ ਖੋਲਿਆ ਨਹੀਂ, ਮੇਰੇ ਮੂੰਹ ਚ ਪਾ ਦੇ।
ਹਰੇ ਹੱਥ ਪਾਉਣਾ ਕਰੋ ਸੁਣੋ।
ਇੱਥੇ ਵੀ ਖੂਹ ਹੈ।
ਹੈ
ਇੱਥੇ ਵੀ
ਬਸ ਖਾ ਲਾ।
ਤੇ ਇਹੀ
ਖੂਹ ਹੈ ਥੱਲੇ।
ਡੈਡੀ, ਤੀਜੀ ਲੈਣੀ ਆ, ਤੀਜੀ।
ਖੜ ਜਾ।
ਕਿਹੜੀ ਚੀਜ਼?
ਅੱਜ ਮੈਂ ਨਾਲ ਵਿੱਚ ਆਉਂਗੀ।
ਓਏ ਲੈ ਭਾਈ, ਆਈ ਉਹ ਵੀ ਆ ਵੀ ਤੁਹਾਡੇ ਹੀ ਆ। ਉਹ ਸਮਾਨ ਕੀ ਕੀ ਲੈ ਲੈ ਉਧਰੋਂ।
ਦੋ ਦੋ ਚੀਜ਼ਾਂ ਲੈਤੀ, ਇੱਕ ਤੇ ਸੀਲਾ ਲੱਤਾ ਹੈ।
ਉਹਨਾਂ ਲਿਆਓ ਸਮਾਨ, ਪੈਸੇ ਕੱਢੋ।
ਆ ਚੀਜ਼ਾਂ ਮੈਂ ਕੱਲੀ ਆਣੀ।
ਪੈਸੇ ਲੈ ਲੈ ਅਗਲੀ ਮੋਹਰੀ ਨੇ ਕਿਹੜੇ ਲਏ ਆ?
ਨਾ, ਇਹਨੂੰ ਕੁਝ ਨਹੀਂ ਪਤਾ, ਮੈਂ ਤਾਂ ਆ ਚੀਜ਼ਾਂ ਲੈਤੀ। ਮੈਂ ਤਾਂ ਲਾਈਟ ਲੱਤੀ ਆ।
ਲਓ ਜੀ, ਅੱਜ ਦੇ ਬਲੌਗ the and ਕਰਦੇ ਹਾਂ। ਮਿਲਦੇ ਹਾਂ ਕੱਲ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਕਿਵੇਂ ਦੀ ਲੱਗੀ ਵੀਡੀਓ ਜ਼ਰੂਰ ਦੱਸਿਓ, ਤੇ ਨੈਕਸਟ ਮੌਕਾ ਮਿਲਿਆ ਤਾਂ ਜਿਹੜੇ ਦੋ ਗੁਰਦੁਆਰਾ ਸਾਹਿਬ ਰਹਿ ਗਏ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ।
ਕੀ ਲਈ ਜਾਂਦੇ ਹੋ?